SALOK SHEKH FARID ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੈ ਤਨ ਵਰੇ ਸਾਇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਦਾ ਮੂੰਹ ਦੇਖਾਲਿਆਏ। ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ, ਸਾਇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪ੍ਰਣਾਏ, ਆਪਣ ਹੱਥੀ ਜੋ ਲਿਖੈ ਕਹਿ ਗੱਲ ਲੱਗੇ ਤਾਏ। ਵਾਲੋਂ ਨਿੱਕੀ ਪੁਰਸਲਾਤ ਕੰਨੀ ਨਾ ਸੁਣਿਆਏ। ਫਰੀਦਾ ਕੀੜੀ ਪਵੰਦੇ ਕੜਾ ਆਪ ਮੁਆਏ। ਫਰੀਦਾ ਦਰ ਦਰਵੇਸੀ ਗਾਕੜੀ ਚੱਲਾਂ ਦੁਨੀਆ ਪੱਤ, ਬੰਨ ਉਠਾਈ ਪੋਟਲੀ ਕਿੱਥੇ ਵੰਜਾ ਘੱਤ। ਕਿਜ ਨਾ ਬੁਝੇ ਕਿਜ ਨਾ ਸੁਝੇ ਦੁਨੀਆ ਗੁੱਝੀ ਪਾਏ। ਸਾਈਂ ਮੇਰੇ ਚੰਗਾ ਕੀਤਾ ਨਾ ਤਾਂ ਅੰਗ ਵੀ ਜਾਏ। ਫਰੀਦਾ ਜੈ ਜਾਣਾ ਦਿਲ ਥੋੜੜਾ ਸੰਮਲ ਬੁੱਕ ਪਰੇ, ਜੇ ਜਾਣਾ ਸੋ ਨਠੜਾ ਤਾਂ ਥੋੜਾ ਮਾਣ ਕਰੇ। ਜੇ ਜਾਣਾ ਲੜ ਛਿਜਣਾ ਪੀੜੀ ਪਾਈ ਗੰਢ, ਤੇ ਜੇ ਵੜ ਮੈਂ ਨਾਏ ਕੋ ਸਭ ਜਗ ਡਿਠਾ ਹੰਢ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪ ਨੜੈ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਫਰੀਦਾ ਜੋਤੇ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਕੁਮ, ਆਪਨ ਡੇ ਘਰ ਜਾਈਐ ਪੈਰ ਤਿਨਾ ਦੇ ਚੁੰਮ। ਫਰੀਦਾ ਜਾਤੋ ਕੱਟਣ ਵੇਲ ਤਾਂ ਤੂੰ ਰਤਾ ਦੁਨੀ ਸਿਉ ਮਰਗ ਸਵਾਈ ਨਹੀਂ, ਜਾਂ ਪਰਿਆ ਤਾਂ ਲੱਦਿਆ। ਦੇਖ ਫਰੀਦਾ ਜੋਤੀਆਂ ਦਾੜੀ ਹੋਈ ਪੂਰ, ਅੱਗੋਂ ਨੇੜਾ ਆਇਆ ਪਿੱਛਾ ਰਿਆ ਦੂਰ। ਦੇਖ ਫਰੀਦਾ ਜੇਤੀਆਂ ਸ਼ੱਕਰ ਹੋਈ ਵਿਸ, ਸਾਈਂ ਬਾਝੋਂ ਆਪਣਾ ਵੇਦਨ ਕਹੀਐ ਕਿਸ। ਫਰੀਦਾ ਅੱਖੀ ਦੇਖ ਪਤੀਣੀਆਂ ਸੁਣ ਸੁਣ ਰੀਣ ਕੰਨ, ਸਾਗ ਪਕੰਦੀ ਆਈਆਂ ਹੋਰ ਕਰੰਦੀ ਵੰਨ। ਫਰੀਦਾ ਕਾਲੀ ਜਨੀ ਨਾ ਰਾਵੇ ਆ ਤੋਲੀ ਰਾਵੇ ਕੋਈ, ਕਰ ਸਾਈਂ ਸੋ ਬਿਰੜੀ ਰੰਗ ਨਵੇਲਾ ਹੋਏ। ਮਨ ਲਾਤੀ ਜਾ ਫਰੀਦਾ ਕਾਲੀ ਤੋਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ ਆਪਣਾ ਲਾਇਆ ਬ੍ਰਹਮ ਨ ਲੱਗਈ ਜੇ ਲੋਚੇ ਸਭ ਕੋਏ। ਇਹੋ ਬ੍ਰਹਮ ਪਿਆਲਾ ਖਸਮ ਕਾ ਜੇ ਪਾਵੇ ਤੇ ਦੇ। ਫਰੀਦਾ ਜਨ ਲੋਇਣ ਜਗ ਮੋਇਆ ਸੇ ਲੋਇਣ ਮੈਂ ਡਿਠ, ਕਜਲ ਰੇਖ ਨਾ ਸਦਿਆ ਸੇ ਪੰਖੀ ਸੋਐ ਬੈਠ। ਫਰੀਦਾ ਕੋ ਕਹਿੰਦਿਆਂ ਚਾਂਗਿੰਦਿਆਂ ਮੱਤੀ ਦਿੰਦਿਆਂ ਨਿਤ, ਜੋ ਸੇ ਤਾਨ ਵੰਝਾਇਆ ਸੇ ਕਿਤ ਫੇਰੇ ਚਿੱਤ। ਫਰੀਦਾ ਥਿਓ ਪਵਾਈ ਦਬ ਜੇ ਸਾਈਂ ਲੋੜੇ ਸਭ। ਇਕ ਚਿੱਜੇ ਵਿਆ ਲਤਾੜੀਆ ਤਾਂ ਸਾਈਂ ਦੇ ਦਰ ਵਾੜੀਆ। ਫਰੀਦਾ ਕਾਕ ਨਾ ਨਿੰਦੀਏ ਕਾਕੂ ਜੇੜਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਫਰੀਦਾ ਜਾ ਲਵਤਾ ਨਿਓ ਕਿਆ ਲਵਤਾ ਕੂੜਾ ਨਿਓ, ਕਿਚਰ ਜਤ ਲੰਗਾਈਏ ਛੱਪਰ ਟੁੱਟੇ ਮਿਓ। ਫਰੀਦਾ ਜੰਗਲ ਜੰਗਲ ਕਿਆ ਪਵੈ ਵਣ ਕੰਡਾ ਮੋੜੇ, ਵਸੀ ਰਵ ਆਲੀਐ ਜੰਗਲ ਕਿਆ ਢੂੰਡੇ। ਫਰੀਦਾ ਇੰਨੀ ਨਿੱਕੀ ਜੰਗੀਏ ਤਾਲ ਡੂੰਗਰ ਪਵਿਓਮ, ਅੱਜ ਫਰੀਦੇ ਕੁਜੜਾ ਸੇ ਕੁਆਂ ਥਿਓਮ। ਫਰੀਦਾ ਰਾਤੀ ਵੱਡੀਆਂ ਧੁੱਪ ਤੋਂ ਪੁੱਟਨ ਪਾਸ, ਦਿਗ ਦਿਨਾਂ ਦਾ ਜੀਵੇ ਆਜ ਨਾ ਵਿਡਾਣੀ ਆਸ। ਫਰੀਦਾ ਜੈ ਮੈਂ ਹੋਦਾ ਵਾਰਿਆ ਮਿੱਤਾ ਏੜਿਆ, ਏੜਾ ਜਲੇ ਮਜੀੜ ਜੋ ਉੱਪਰ ਅੰਗਾਰਾ। ਫਰੀਦਾ ਲੋੜੇ ਦਾਖ ਬਿਜੋਰੀਆਂ ਕਿੱਕਰ ਬੀਜੇ ਜੱਟ, ਹੰਡੇ ਉਨਕ ਤਾਏ ਦਾ ਪੈਦਾ ਲੋੜੇ ਪੱਟ। ਫਰੀਦਾ ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇ ਹੋ, ਤਲਾ ਤਾਂ ਭਿੱਜੇ ਕੰਬਲੀ ਰਾਤਾਂ ਟੁੱਟੇ ਨੇ ਹੋ। ਭਿੱਜੋ ਸਿੱਜੋ ਕੰਬਲੀ ਅਲੇ ਵਰਸੋ ਮੈਂ ਹੋ, ਜਾਏ ਮਿਲਾਤ ਨ ਸੱਜਣਾ ਟੁੱਟੋ ਨਾਹੀ ਨੇ ਹੋ। ਫਰੀਦਾ ਮੈਂ ਭੋਲਾਵਾ ਭਗਤਾ ਮਤ ਮੇਲੀ ਹੋਏ ਜਾਏ, ਗੈਲਾ ਰੂਨਾ ਜਾਣੇ ਸਿਰ ਵੀ ਮਿੱਟੀ ਖਾਹੇ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਟੀਆਂ ਰੱਬ ਨਾ ਭੋਜਨ ਤੁਧ। ਫਰੀਦਾ ਰੋਟੀ ਮੇਰੀ ਕਾਟ ਕੇ ਲਾਵਣ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਅੱਜ ਨਾ ਸੁੱਤੀ ਕੰਸਿਓ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਡੋਹਾਗਣੀ ਤੁਮ ਕਿਉ ਰਹਿਣ ਵਿਆਏ। ਸਹੁਰੇ ਟੋਈ ਨਾ ਲਾਏ ਪਈਏ ਨਾਹੀ ਤਾਓ, ਬਿਰਵਾਤੜੀ ਨਾ ਪੁੱਛੇ ਤਨ ਸੁਹਾਗਣ ਨਾਓ। ਸਹੁਰੇ ਪਈਏ ਕੰਤ ਕੀ ਕੰਤ ਗਮਤਾਓ, ਨਾਨਕ ਸੋ ਸੁਹਾਗਣੀ ਜੋ ਪਾਵੇ ਬੇਪਰਵਾਹ। ਨਾਤੀ ਧੋਤੀ ਸੰਭਈ ਸੁੱਤੀ ਆਏ ਨ ਚਿੰਦ, ਫਰੀਦਾ ਰਹੀ ਸੋ ਬੇੜੀ ਅੰਗ ਦੀ ਗਈ ਕਥੂਰੀ ਗੰਧ। ਜੋਬਨ ਜਾਂਦੇ ਨਾ ਡਰਾਂ ਜੈਸੇ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁਖ ਗਏ ਕੁਮਲਾਏ। ਫਰੀਦਾ ਚਿੰਦ ਕਟੋਲਾ ਵਣ ਦੁਖ ਬਿਰੇ ਵਿਛਾਵਣ ਲੇਵ, ਏਵ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਫਰੀਦਾ ਜਤਨ ਬਿਰੋ ਨਾ ਉਪਜੇ ਸੋ ਤਨ ਜਾਣ ਮਸਾਨ।
ਫਰੀਦਾ ਏ ਵਿਸ ਗੰਦਲਾ ਤਰੀਆਂ ਖੰਡ ਲਿਵਾੜ, ਇੱਕ ਰਾਏ ਤੇਰੇ ਗਏ ਇੱਕ ਰਾਤੀ ਗਏ ਉਜਾੜ। ਫਰੀਦਾ ਚਾਰ ਗਵਾਇਆ ਹੰਡ ਕੈ, ਚਾਰ ਗਵਾਇਆ ਸਮ। ਲੇਖਾ ਰੱਬ ਮੰਗੇਸੀਆਂ, ਤੂੰ ਆਹੋ ਕੇਰੇ ਕੰਮ। ਫਰੀਦਾ ਦਰ ਦਰਵਾਜੇ ਜਾਏ ਕੇ ਕਿਉ ਡਿਠੋ ਘੜਿਆਲ। ਇਹੋ ਨੀ ਦੋਸਾਂ ਮਾਰੀਐ, ਅਮ ਦੋਸਾਂ ਦਾ ਕਿਆ ਹਾਲ। ਘੜੀਏ ਘੜੀਏ ਮਾਰੀਐ, ਪੈਰੀ ਲਏ ਸਜਾਏ। ਸੋ ਐੜਾ ਘੜਿਆਲ ਜਿਉ ਦੁਖੀ ਰਹਿਣ ਵਿਆਏ। ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ ਸੋ ਵਰਿਆ ਜੀਵਣਾ ਪੀਤਨ ਹੋਸੀ ਖੇਹ। ਫਰੀਦਾ ਬਾਰ ਪਰਾਈਐ ਬੈਸਣਾ, ਸਾਈਂ ਮੁਝੇ ਨਾ ਦੇ। ਜੇ ਤੂੰ ਐਵੇਂ ਰਖਸੀ ਜੀਉ ਸਰੀਰੋਂ ਲੇਹ। ਕੰਧ ਕੁਹਾੜਾ ਸਿਰ ਕੜਾ ਵਣ ਕੇ ਸਰ ਲੁਹਾਰ। ਫਰੀਦਾ ਹਉ ਲੋੜੀ ਸੋ ਆਪਣਾ, ਤੂੰ ਲੋੜੇ ਅੰਗਿਆਰ। ਫਰੀਦਾ ਇਕ ਨਾ ਆਟਾ ਅਗਲਾ, ਇਕ ਨਾ ਨਾਹੀ ਲਾਉਣ। ਅੱਗੇ ਗਏ ਸੰਝਾਪ ਸਨ, ਚੋਟਾਂ ਖਾਸੀ ਕੌਣ। ਪਾਸ ਦਮਾਮੇ ਛੱਤ ਸਿਰ ਪੈਰੀ ਛੱਡੋ ਰੱਡ। ਜਾਏ ਸੁੱਤੇ ਜੀ ਰਣ ਮੈਂ ਥੀਏ ਅਦੀਮਾ ਗੱਡ। ਫਰੀਦਾ ਕੋਠੇ ਮੰਡਪ ਮਾੜੀਆਂ, ਉਹ ਸਾਰੇ ਦੇਵੀ ਗਏ। ਕੂੜਾ ਸੌਦਾ ਕਰ ਗਏ, ਗੋਰੀ ਆਏ ਪਏ। ਫਰੀਦਾ ਖਿੰਦੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ। ਵਾਰੀ ਆਪੋ ਆਪਣੀ, ਚਲੇ ਮਸਾਇਕ ਸੇਖ। ਫਰੀਦਾ ਦੋ ਦੀਵੀ ਬਲੰਦੀਆਂ, ਮਲਕ ਬੈਠਾਏ। ਗੜ ਲੀਤਾ ਗੱਡ ਲੁੱਟਿਆ, ਦੀਵੜੇ ਗਿਆ ਬੁਝਾਏ। ਫਰੀਦਾ ਵੇਖ ਪਾਏ ਜੇ ਥੀਆ, ਜੇ ਸਿਰ ਥੀਆ ਦਿਲਾਹੇ। ਕਮਾਦੇ ਅਰ ਕਾਗਦੇ ਕੁੰਨੇ ਕੋਈ ਲਿਆਏ। ਮੰਦੇ ਅਮਲ ਕਰੰਦਿਆਂ ਇਹ ਸਜਾਏ ਤਿਨਾਏ। ਫਰੀਦਾ ਕੰਨ ਮੁਸਲਾ ਸੂਫ ਗਲ, ਦਿਲ ਰਾਤੀ ਦਿਲ ਕਾਤੀ ਗੁੜਵਾਤ। ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਫਰੀਦਾ ਰਤੀ ਰਾਤ ਨਾ ਨਿਕਲੈ, ਜੇ ਤਨ ਚੀਰੇ ਕੋਏ। ਜੋ ਤਨ ਰਤੇ ਰੱਬ ਸਿਉ, ਤਿਨ ਤਨ ਰਤ ਨਾ ਹੋਏ। ਮਹੱਲਾ ਤੀਜਾ। ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਜੋ ਸੇ ਰਤੇ ਆਪਣੈ, ਤੇ ਤਨ ਲੋਭ ਰਤ ਨਾ ਹੋਏ। ਪੈ ਪਈਏ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਜਿਉ ਬੈਸੰਤਰ ਦਾਸ ਦੋਏ, ਤਿਉ ਅਰਕਾਂ ਬਹੁ ਦੁਰਮਤ ਮੈਲ ਗਵਾਏ। ਨਾਨਕ ਤੇ ਜਨ ਸੁਣੈ, ਜੇ ਰਤੇ ਹਰਿ ਰੰਗ ਲਾਏ। ਫਰੀਦਾ ਸੋਈ ਸਰਵਰ ਢੂੰਡ ਲਓ, ਜਿੱਥੋਂ ਲੱਭੀ ਵਥ। ਛੱਪੜ ਢੂੰਡੇ ਕਿਉ ਵੈ, ਚਿੱਕੜ ਡੁੱਬੇ ਹੱਥ। ਫਰੀਦਾ ਨੰਡੀ ਕੰਤ ਨਾ ਰਵਿਓ, ਵੱਡੀ ਥੀ ਮੋਇ ਆਸ। ਤਨ ਕੋ ਕਹਿੰਦੀ ਗੁਰ ਮੈਂ, ਤੈਸੇ ਨਾ ਮਿਲਿਆ ਫਰੀਦਾ ਸਿਰ ਪਲਿਆ ਦਾੜੀ ਪਲੇ ਮੁੱਛਾਂ ਵੇ ਪਲੀਆਂ, ਰੇ ਮਨ ਗਲੇ ਬਾਵਲੇ ਮਾਣੇ ਕਰ ਲੀਆਂ। ਫਰੀਦਾ ਕੋਟੇ ਦੁੱਕਣ ਕੇ ਦੜਾ ਫਿਰ ਨਿੰਦੜੀ ਨਿਵਾਰ, ਜੋ ਤੇ ਲੱਦੇ ਗਣ ਵੈ ਗਏ ਵਿਲਾੜ ਵਿਲਾੜ। ਫਰੀਦਾ ਕੋਟੇ ਮੰਡਪ ਮਾੜੀਆਂ ਇਤਨਾ ਲਾਏ ਚਿਤ, ਮਿੱਟੀ ਪਈ ਅਤੁਲ ਵੀ ਕੋਈ ਨਾ ਉਸੀ ਮਿਤ। ਫਰੀਦਾ ਮੰਡਪ ਮਾਲ ਨਾ ਲਾਏ ਮਨ ਸਤਾਣੀ ਚਿਤ ਧਰ, ਸਾਈ ਜਾਏ ਸਮਾਲ ਜਿੱਥੇ ਤੋ ਵੰਜਣਾ। ਫਰੀਦਾ ਜਿੰਨੀ ਕਮੀ ਨਾਹੇ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ। ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਏ ਪਰਾਂਦ, ਦਰਵੇਸਾਂ ਨੂੰ ਲੋੜੀਐ ਰੁੱਖਾਂ ਦੀ ਚਿਰਾਂਦ। ਫਰੀਦਾ ਕਾਲੇ ਮੈਡੇ ਕੱਪੜਾ ਕਾਲਾ ਮੈਡਾ ਵੇਸ, ਗੁਨੀ ਪਰਿਆ ਮੈਂ ਫਿਰਾਂ ਲੋਕ ਕਹੇ ਦਰਵੇਸ। ਤੱਤੀ ਦੋਇ ਨਾ ਪਲਵਾ ਜੈ ਜਲ ਟੁਬੀ ਦੇ। ਫਰੀਦਾ ਜੋੜ ਹਾਗਣ ਰੱਬ ਦੀ ਜੁਰਤੀ ਜੁਰੈ, ਜਾਂ ਕੁਆਰੀ ਤਾਂ ਚਾਹ ਵਿਵਾਈ ਤਾਂ ਮਾਮਲੇ। ਫਰੀਦਾ ਪਛਤਾਓ ਹੱਥ ਕੁਆਰੀ ਨਾ ਦੀਏ, ਕਲਰ ਕੇਰੀ ਚੱਪੜੀ ਆਇਓ ਲੱਥੇ ਅੰਜ। ਚਿੰਜੂ ਬੁੜ ਨਾ ਪਿਵੈ ਉੱਡਣ ਸੰਧੀ ਡੰਜ। ਹੰਸ ਡਰ ਕੋ ਦਰੇ ਪਿਆ ਲੋਕ ਵਿਡਾਰਨ ਜਾਏ, ਗਹਿਲਾ ਲੋਕ ਨਾ ਜਾਣਦਾ। ਹੰਸ ਨਾ ਕੋਦਰਾ ਖਾਏ, ਚੱਲ ਚੱਲ ਗਈਆਂ ਪੰਖੀਆਂ ਜਿਨੀ ਵਸਾਏ ਤਲ। ਫਰੀਦਾ ਸਰ ਭਰਿਆ ਵੇ ਚਲਸੀ ਥੱਕੇ ਕਵਲ ਕਲ। ਫਰੀਦਾ ਇਟ ਸਿਰਾਣੇ ਪੋਏ ਸਵਣ ਕੀੜਾ ਲੜਿਓ ਮਾਸ, ਕੇਤੜਿਆਂ ਜੁਗ ਵਾਪਰੇ ਕਿਤ ਪਿਆ ਪਾਸ। ਫਰੀਦਾ ਪੰਨੀ ਕੜੀ ਸਵਨ ਵੇ ਟੋਟੀ ਨਾਗਰ ਲਾਜ, ਅਜ਼ਰਾਇਲ ਫਰਿਸ਼ਤਾ ਕੇ ਗਰਨਾਠੀ ਅੱਜ। ਫਰੀਦਾ ਪੰਨੀ ਕੜੀ ਸਵਨ ਵੇ ਟੋਟੀ ਨਾਗਰ ਲਾਜ, ਜੋ ਸਜਣ ਪੋਏ ਫਾਰ ਤੇ ਸੇ ਕਿਉ ਆਵੇ ਅੱਜ। ਫਰੀਦਾ ਬੇਨਿਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਵੀ ਚੱਲਣਾ ਆਇਆ ਪੰਜੇ ਵਕਤ ਮਸੀਤ। ਉੱਠ ਫਰੀਦਾ ਉਜੂ ਸਾਜ ਸੁਬੇ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੇ ਕਾਏ, ਕੁੰਨੇ ਜਲਾਈਐ ਬਾਲਣ ਸੰਦੇ ਥਾਏ। ਫਰੀਦਾ ਕਿੱਥੇ ਤੇਡੇ ਮਾਪਿਆਂ ਜਿਨੀ ਤੂੰ ਜਣਿਓ ਹੋ, ਤੇ ਪਾਸੋਂ ਲੱਦ ਗਏ ਤੂੰ ਅਜੇ ਨਾ ਪਤਣ ਹੋਏ। ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਏ, ਅੱਗੇ ਮੂਲ ਨਾ ਆਵਸੀ ਦੋ ਜਗ ਸੰਦੀਪ ਪਾਏ। ਮਹੱਲਾ ਪੰਜਵਾਂ। ਫਰੀਦਾ ਖਾਲਕ ਖਲਕ ਮੈਂ ਖਲਕ ਵਸੇ ਰਬ ਮਾਹੇ, ਮੰਦਾ ਕਿਸਨੋ ਆਖੀਏ ਜਾਂ ਤਿਸ ਬਿਨ ਕੋਈ ਨਾਹੇ।
ਫਰੀਦਾ ਜਿਹਦੇ ਨਾਲਾ ਕੱਪਿਆ, ਜੈ ਗਲ ਕੱਪੇ ਚੁੱਕ। ਪਵਨ ਨਾ ਇਤੀ ਮਾਮਲੇ, ਸਾਹ ਨਾ ਇਤੀ ਦੁੱਖ। ਚੱਬਣ ਚਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਤਾਸੇ ਜਾਨੀ ਚੱਲ ਗਏ। ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਹੰਢਾਏ, ਤੇਹੀ ਰੋਗ ਨ ਲੱਗਈ ਪੱਲੇ ਸਭ ਕਿਛ ਪਾਏ। ਫਰੀਦਾ ਪੰਖ ਪਰਾਉਣੀ ਤੁਨੀ ਸੁਆਵਾ ਬਾਗ, ਨੌਬਤ ਵਜੇ ਸੁਬੇ ਸਿਉ ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਤੂਰੀ ਵੰਡੀ ਐ ਸੁੱਤਿਆਂ ਮਿਲੇ ਨਾ ਪਾਓ। ਜਿਨ੍ਹਾਂ ਨੈਣ ਨਿੰਦਰਾ ਵਲੇ ਤਿਨਾ ਮਿਲਣ ਕੁਆਓ। ਫਰੀਦਾ ਮੈਂ ਜਾਂਦਿਆਂ ਦੁਖ ਮੁਝ ਕੋ ਦੁੱਖ ਸਬਾਈਐ ਜਗ, ਉੱਚੇ ਚੜ ਕੇ ਦੇਖਿਆ ਤਾਂ ਕਰ ਕਰੇ ਹਾਕ। ਮਹਲਾ ਪੰਜਵਾਂ। ਫਰੀਦਾ ਭੂਮ ਰੰਗਾਵਲੇ ਮੰਝ ਵਿਸੁਲਾ ਬਾਗ, ਜੋ ਜਨ ਪੀਰ ਨਿਵਾਜਿਆ ਤਿਨਾ ਅੰਚ ਨ ਲਾਗ। ਮਹਲਾ ਪੰਜਵਾਂ। ਫਰੀਦਾ ਉਮਰ ਸੁਹਾਵੜੀ ਸੰਗ ਸੁਵਨੜੀ ਤੇ, ਵਿਰਲੇ ਕਈ ਪਾਈਆਂ ਜਿਨਾ ਪਿਆਰੇ ਨੇ। ਕੰਧੀ ਵੈਣ ਨਾ ਢਾਏ ਤੋ ਵੀ ਲੇਖਾ ਦੇਵਣਾ, ਜਿਧਰ ਰੱਬ ਰਜਾਏ ਵੈਣ ਤੇ ਦਾਉ ਗਉ ਕਰੇ। ਫਰੀਦਾ ਦੁੱਖਾਂ ਸੇਤੀ ਦਿਓ ਗਿਆ ਸੋਲਾਂ ਸੇਤੀ ਰਾਤ, ਖੜਾ ਪੁਕਾਰੇ ਪਾਤਣੀ ਬੇੜਾ ਕੱਪਰਵਾਤ। ਲੰਮੀ ਲੰਮੀ ਨਦੀ ਵਹਿ ਕੰਧੀ ਕੇ ਰੇਤ, ਬੇੜੇ ਨੂੰ ਕੱਪਰ ਕਿਆ ਕਰੇ ਜੇ ਪਾਤਣ ਰਹੇ ਸੁਚੇਤ। ਫਰੀਦਾ ਗਲੀ ਸੋ ਸੱਜਣ ਵੀ ਇੱਕ ਟੁੰਡੇ ਦੀ ਨਾਲਾ ਦੁੱਖਾਂ ਜਿਉ ਮਾਲੀ। ਕਾਰਨ ਤਿਨਾ ਮਾਪਰੀ ਫਰੀਦਾ ਤਨ ਭੌਂਕਣਾ, ਨਿਤ ਨਿਤ ਦੁਖੀਏ ਕੌਣ, ਕੰਨੀ ਬੁੱਝੇ ਦੇ ਰਹਾ ਕਿਤੇ ਵਗੇ ਪਾਉਣਾ। ਫਰੀਦਾ ਰੱਬ ਖਜੂਰੀ ਪੱਕੀਆਂ ਮਾਖੇ ਨਹੀਂ ਮਾਨ, ਜੋ ਜੋ ਵੰਜੇ ਢੀੜਾ ਸੋ ਮੇਰਾ ਹੱਥ ਪਵਨ। ਫਰੀਦਾ ਤਨ ਸੁੱਕਾ ਪਿੰਜਰ ਥਿਆ ਤਲੀਆਂ ਕੁੰਡੇ ਕਾਗ, ਅਜੇ ਸੋ ਰੱਬ ਨਾ ਬੌੜਿਓ ਦੇਖ ਬੰਦੇ ਕੇ ਭਾਗ। ਕਾਗਾ ਕਰਾਂ ਟੰਡੋਲਿਆ ਸਗਲਾ ਖਾਇਆ ਮਾਸ, ਏ ਦੋਇਨੇ ਨਾ ਮਤ ਫਿਰ ਦੇਖਨ ਕੀ ਆਸ। ਕਾਗਾ ਚੁੰਡ ਨਾ ਪਿੰਜਰਾ ਬਸੇ ਦਾ ਉੱਡ ਜਾਏ, ਜਿਤ ਪਿੰਜਰੇ ਮੇਰਾ ਸੋ ਵਸੇ ਮਾਸ ਨਾ ਤੇ ਦੁਖ ਆਹੇ। ਫਰੀਦਾ ਗੌਰ ਨਿਮਾਣੀ ਸਾਡ ਕਰੈ ਨਿਗਰਿਆਂ ਘਰਾਓ, ਸਰ ਪਰਮੇ ਤੇ ਆਵਣਾ ਮਰਣੋ ਨਾ ਡਰਿਆਓ।
ਐਨੀ ਲੈਣੀ ਦੇਖਦਿਆਂ ਕੇਤੀ ਚੱਲ ਗਈ। ਫਰੀਦਾ ਲੋਕਾਂ ਆਪੋ ਆਪਣੀ ਮੈਂ ਆਪਣੀ ਪਈ। ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਸਕੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਕੰਧੀ ਉੱਤੇ ਰੁਕਣਾ ਕਿਚਰਕ ਬੰਨੇ ਤੀਰ। ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈ ਨੀਰ। ਫਰੀਦਾ ਮੈਲ ਸਕਣ ਰਹਿ ਗਏ ਵਾਸਾ ਆਇਆ ਤਲ। ਗੌਰਾਂ ਸੇ ਨਿਮਾਣੀਆਂ ਬੈਸਨ ਰੂਹਾਂ ਮਲ। ਆਖੀ ਸੇ ਕਾ ਬੰਦਗੀ ਚੱਲਣ ਅੱਜ ਕੇ ਕੱਲ। ਫਰੀਦਾ ਮੋਤੇ ਦਾ ਬੰਨਾ ਵੇ ਦਿਸੇ ਜਿਉ ਦਰਿਆ ਵੇਟਾਹਾ। ਅੱਗੇ ਦੋਜ਼ਖ ਤੱਪਿਆ ਸੁਣੀਏ ਹੋਲ ਪਵੇ ਕਾਹਾ। ਇੱਕ ਨਾਨੋ ਸਭ ਸੋਝੀ ਆਏ ਇੱਕ ਫਿਰਦੇ ਵੇ ਪਰਵਾਹਾ। ਅਮਲ ਜੇ ਕੀਤਿਆਂ ਦੁਨੀ ਵਿੱਚ ਸੇ ਦਰਗੇ ਉਗਾਹਾ। ਫਰੀਦਾ ਦਰਿਆਵੇ ਕੰਨੇ ਬਗੁਲਾ ਬੈਠਾ ਕੇਲ ਕਰੇ। ਕੇਲ ਕਰੇਂਦੇ ਹੰਝ ਨੋ ਚਿੰਤੇ ਬਾਜ ਪਏ। ਬਾਜ ਪਏ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਸਾਡੇ ਦਰੇਵਣ ਦੇ ਹੋਰੇ ਚੱਲੇ ਪਾਣੀਆਂ ਨ। ਆਇਓ ਬੰਦਾ ਦੁਨੀ ਵਿੱਚ ਵਤ ਆ ਸੋਹਣੀ ਬਨ। ਮਲ ਕਲ ਮੌਤ ਜਾ ਆਵਸੀ ਸਭ ਦਰਵਾਜੇ ਪੰਨ। ਤਿਨਾ ਪਿਆਰਿਆਂ ਪਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰ ਗਿਆ ਏ ਕੰਮ। ਫਰੀਦਾ ਬਲਿਆਰੀ ਤਨ ਪੰਖੀਆਂ ਜੰਗਲ ਜਿਨਾ ਵਾਸ। ਕੱਕਰ ਜੁਗਨ ਥਲ ਵਸਨ ਰੱਬ ਨਾ ਛੋੜਨ ਪਾਸ। ਫਰੀਦਾ ਰੁੱਤ ਫਿਰੀਵਣ ਕੰਬਿਆ ਪਤ ਜੜੇ ਜੜ ਪਾਹੇ। ਚਾਰੇ ਕੁੰਡਾਂ ਟੁੰਡੀਆਂ ਰਹਿਣ ਕਿਤਾਉ ਨਾਹੇ। ਫਰੀਦਾ ਪਾੜ ਪਟੋਲਾ ਤਾਜ ਕਰੇ ਕੰਬਲੜੀ ਪਹਿਰੇ ਹੋ। ਜਿਨੀ ਵੇਸੀ ਸੋ ਮਿਲੇ ਸੇਈ ਵੇਸ ਕਰਿਓ। ਮਹੱਲਾ ਪੰਜਵਾਂ। ਕਾਏ ਪਟੋਲਾ ਪਾੜਤੀ ਕੰਬਲੜੀ ਪਹਿਰੇ। ਨਾਨਕ ਕਰੇ ਬੈਠਿਆ ਸੋ ਮਿਲੇ ਜਨੀਅਤ ਰਾਸ ਕਰੇ। ਮਹੱਲਾ ਪੰਜਵਾਂ। ਫਰੀਦਾ ਗਰਭ ਜਿਨਾ ਵਡਿਆਈਆਂ ਤਨ ਜੋ ਬਨਾ ਗਾਹਾ। ਖਾਲੀ ਚਲੇ ਤਣੇ ਸਿਉ ਟਿੱਬੇ ਜਿਉ ਮਿਆਹ। ਫਰੀਦਾ ਤਿਨਾ ਮੁਖ ਡਰਾਵਣ ਜਿਨਾ ਵਿਸਾਰਿਓ ਨਾਉ। ਐਤੇ ਦੁੱਖ ਘਣੇਰਿਆਂ ਅੱਗੇ ਠੌਰ ਨਾ ਠਾਓ। ਫਰੀਦਾ ਪਿਛਲ ਰਾਤ ਨਾ ਜਾਗਿਓ ਜੀਵ ਦੜੋ ਮੋਇਓ ਏ। ਜੇ ਤੇ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਏ। ਮਹੱਲਾ ਪੰਜਵਾਂ। ਫਰੀਦਾ ਕੰਤ ਰੰਗਾਵਲਾ ਵੱਡਾ ਵੈ ਮੁਤਾਜ। ਅੱਲੇ ਸੇ ਤੀਰਤਿਆ ਉਸ ਚਾਵਾਂ ਸਾਜ। ਮਹੱਲਾ ਪੰਜਵਾਂ।
ਫਰੀਦਾ ਦੁੱਖ ਸੁੱਖ ਇਕਰ ਦਿਲ ਤੇ ਲਾਏ ਵਿਕਾਰ, ਅੱਲੇ ਪਾਵੇ ਸੋ ਭਲਾ ਤਾਂ ਲੱਭੇ ਦਰਬਾਰ। ਮਹਲਾ ਪੰਜਵਾਂ। ਫਰੀਦਾ ਦੁਨੀ ਵਜਾਈ ਵੱਜਦੀ ਤੂੰ ਵੀ ਵੱਜੇ ਨਾਲ, ਸੋਈ ਜਿਉ ਨਾ ਵੱਜਦਾ ਅੱਲੋ ਕਰਦਾ ਸਾਰ। ਮਹਲਾ ਪੰਜਵਾਂ। ਫਰੀਦਾ ਦਿਲ ਤਾਂ ਇਸ ਦੁਨੀ ਸਿਉ ਦੁਨੀ ਨਾ ਕਿਤੇ ਕੰਮ, ਮਿਸਲ ਫਕੀਰਾਂ ਗਾਖੜੇ ਸੋ ਪਾਈਏ ਪੂਰ ਕਰਮ। ਪਹਿਲੇ ਪੇਰੇ ਫੁੱਲੜਾ ਫਲ ਵੀ ਪੱਚਾ ਰਾਤ, ਜੋ ਜਾਗਨ ਲਹਨ ਸੇ ਸਾਈਂ ਕੰਨੋ ਦਾਤ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇਕ ਜਾਗਨ ਦੇ ਨਾ ਲੈਣ ਇਕ ਨਾ ਸੁੱਤਿਆਂ ਦੇ ਉਠਾਲ। ਟੁੰਡੈਂਦੀ ਏ ਸੁਹਾਗ ਕੋ ਤਉ ਤਨ ਕਾਈ ਕੋਰ, ਜਿਨਾ ਨਾਉ ਸੁਹਾਗਣੀ ਤਿਨਾ ਚਾਕ ਨ ਹੋਰ। ਸਬਰ ਮੰਝ ਕਮਾਣ ਏ ਸਬਰ ਕਾ ਨਿਹਣੋ, ਸਬਰ ਸੰਦਾ ਬਾਣ ਖਾਲਕ ਖਤਾ ਨਾ ਕਰੇ। ਸਬਰ ਅੰਧ ਸਾਬਰੀ ਤਨੇ ਵੇ ਜਾਲੇ ਨਾ, ਹੋਨ ਜੀ ਖੁਦਾਏ ਦੇ ਭੇਤ ਨਾ ਕਿਸੇ ਦੇ। ਸਬਰ ਏ ਉਸਵਾਉ ਜਿਤ ਬੰਦਾ ਦਿੜ ਕਰੇ, ਵਦ ਥੀਵੇ ਦਰਿਆਓ ਟੁੱਟ ਨਾ ਥੀਵੇ ਵਾਣਾ। ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰੀਤ, ਏਕਨ ਕਿੰਨੇ ਚਾਲੀਐ ਦਰਵੇਸਾਂ ਵੀ ਰੀਤ। ਤਨ ਤਪੇ ਤਨੂਰ ਜਿਉ ਬਾਲਣ ਹੱਡ ਬਲਾਨਾ, ਪੇਰੀ ਤੱਕਾ ਸਿਰ ਝੁਲਾਂ ਜੇ ਮੂੰਹ ਪੇ ਮਿਲਾਨਾ। ਤਨ ਤਪਾਇ ਤਨੂਰ ਜਿਉ ਬਾਲਣ ਹੱਡ ਨਾ ਬਾਲ, ਸਿਰ ਪੇਰੀ ਕਿਆ ਫੇੜਿਆ ਅੰਦਰ ਫਿਰੇ ਨਿਆਲ। ਹਉ ਢੂੰਡੇਂਦੀ ਸੱਜਣਾ ਸੱਜਣ ਮੇਡੇ ਨਾਲ, ਨਾਨਕ ਲਖ ਨਾ ਲਖੀਐ ਗੁਰਮੁਖ ਦੇ ਦਿਖਾਲ। ਹੰਸਾਂ ਦੇਖ ਤਰੰਦਿਆਂ ਬਗਾਇਆ ਚਾਓ, ਡੁੱਬ ਮੋਏ ਭਗਵ ਪੁੜੇ ਸਿਰ ਤਲ ਉੱਪਰ ਪਾਓ। ਮੈਂ ਜਾਣਿਆ ਵਡ ਹੰਸ ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬਪੁੜਾ ਜਨਮ ਨਾ ਪੇੜੀ ਅੰਗ। ਕਿਆ ਹੰਸ ਕਿਆ ਬਗੁਲਾ ਜਾ ਕੋ ਨਜ਼ਰ ਕਰੇ, ਜੇ ਸੁਭਾਵੇ ਨਾਨਕਾ ਕਾਗੋ ਹੰਸ ਕਰੇ। ਸਰਵਰ ਪੰਖੀ ਏਕੜੋ ਪਾਹੀ ਵਾਲ ਪਚਾਸ, ਏਉ ਤਨ ਲਹਿਰੀ ਗੜ ਥਿਆ ਸੱਚੇ ਤੇਰੀ ਆਸ। ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸਾਵੇ ਕੰਤ। ਨਿਵਣ ਸੋ ਅੱਖਰ ਕਵਣ ਗੁਣ ਜੈ ਬਾਮਣੀਆਂ ਮੰਤ, ਏਤਲੇ ਪੈਣੇ ਵੇਸ ਕਰ ਤਾਂ ਵਸਾਵੀ ਕੰਤ। ਮਤ ਹੋਤੀ ਹੋਏ ਆਣਾ ਤਣ ਹੁੰਦੇ ਹੋਏ ਨਿਤਾਣਾ, ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਇਕ ਫਿੱਕਾ ਨਾ ਗਾਲਾਏ, ਸਭਨਾ ਮੈਂ ਸੱਚਾ ਧਣੀ, ਹਿਆਉ ਨਾ ਕਈ ਠਾਏ। ਮਾਣਕ ਸਭ ਮੋਲਵੈ, ਸਭਨਾ ਮਨ ਮਾਣਕ ਠਾਹਣ ਮੂਲ ਮਚੰਗਵਾ। ਜੇ ਤੋ ਪ੍ਰਿਆਂ ਦੀ ਸਿੱਕ, ਹਿਆਉ ਨਾ ਠਾਏ ਕਹੀਦਾ।